ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਚਾਵਲ ਦੀ ਖੀਰ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੀ ਬੈਲ ਆਈਕਨ ਵੀ ਦਬਾਇਓ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਖੀਰ ਬਣਾਉਣ ਦੇ ਲਈ ਆਪਾਂ ਅੱਧਾ ਕੱਪ ਚਾਵਲ ਲਏ ਨੇ। ਚਾਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਅੱਧੇ ਘੰਟੇ ਵਾਸਤੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ। ਤੇ ਹੁਣ ਆਪਾਂ ਪੈਨ ਨੂੰ ਗੈਸ ਤੇ ਰੱਖ ਲਿਆ। ਪੈਨ ਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਉਸ ਤੋਂ ਬਾਅਦ ਆਪਾਂ 1.5 ਕੱਪ ਦੁੱਧ ਦਾ ਪਾਉਣਾ ਪੈਨ ਦੇ ਵਿੱਚ। ਹੁਣ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਜਾਵਾਂਗੇ ਜਿੰਨਾ ਚਿਰ ਆਪਣਾ ਦੁੱਧ ਉਬਲਣ ਨਹੀਂ ਲੱਗ ਜਾਂਦਾ। ਇਹ ਪਾਣੀ ਪਾਉਣ ਦਾ ਰੀਜਨ ਇਹ ਹੁੰਦਾ ਕਿਉਂਕਿ ਜਿਹੜਾ ਦੁੱਧ ਹੁੰਦਾ ਆਪਣੇ ਪੈਨ ਦੇ ਥੱਲੇ ਨਾਲ ਨਾ ਚਿਪਕੇ। ਦੁੱਧ ਆਪਣਾ ਉਬਲਣ ਲੱਗ ਚੁੱਕਿਆ ਤੇ ਹੁਣ ਆਪਾਂ ਜਿਹੜੇ ਚੌਲ ਭਿਉਂ ਕੇ ਰੱਖੇ ਹੋਏ ਸੀਗੇ ਉਹਨਾਂ ਨੂੰ ਆਪਾਂ ਇਹਦੇ ਦੁੱਧ ਦੇ ਵਿੱਚ ਪਾ ਦੇਣਾ। ਹੁਣ ਚੌਲਾਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਜੋ ਚੌਲ ਪੈਨ ਦੇ ਥੱਲੇ ਨਾਲ ਨਾ ਚਿਪਕਣ। ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ। ਹੁਣ ਚੌਲ ਆਪਣੇ ਚੰਗੀ ਤਰ੍ਹਾਂ ਰਿੱਝਣ ਲੱਗ ਗਏ ਨੇ। ਹੁਣ ਗੈਸ ਆਪਾਂ ਇੱਥੇ ਲੋ ਟੂ ਮੀਡੀਅਮ ਕਰ ਦੇਣੀ ਹੈ। ਇਹਨਾਂ ਨੂੰ ਚੌਲਾਂ ਨੂੰ ਆਪਾਂ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਕਿਉਂਕਿ ਆਪਣੇ ਇਹ ਚੌਲ ਨੇ ਜਿਹੜੇ ਪੈਨ ਦੇ ਨਾਲ ਨਾ ਲੱਗ ਜਾਣ ਥੱਲੇ। ਇੱਥੇ ਹੁਣ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟਸ ਲਏ ਨੇ, ਥੋੜ੍ਹੇ ਜਿਹੇ ਬਦਾਮ ਲਏ ਨੇ, ਥੋੜ੍ਹੀਆਂ ਖੰਜੂਰਾਂ ਲਈਆਂ ਨੇ, ਅਖਰੋਟ, ਪਿਸਤਾ ਔਰ ਥੋੜ੍ਹੀ ਜਿਹੀ ਆਪਾਂ ਕਾਲੀ ਕਿਸ਼ਮਿਸ਼ ਲਈ ਹੈ। ਇਹਨਾਂ ਨੂੰ ਆਪਾਂ ਕੱਟ ਲਵਾਂਗੇ ਤੇ ਇੱਧਰ ਆਪਣੀ ਖੀਰ ਬਣ ਕੇ ਤਿਆਰ ਹੋ ਰਹੀ ਆ, ਰਿੱਝੀ ਜਾ ਰਹੀ ਹੈ। ਬਸ ਖੀਰ ਨੂੰ ਆਪਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਲਗਾਤਾਰ। ਇਹ ਖੀਰ ਹੈ ਤੁਸੀਂ ਠੰਡੀ ਵੀ ਖਾ ਸਕਦੇ ਹੋ, ਗਰਮ ਵੀ ਖਾ ਸਕਦੇ ਹੋ, ਦੋਨਾਂ ਤਰੀਕਿਆਂ ਨਾਲ ਹੀ ਬਹੁਤ ਵਧੀਆ ਲੱਗਦੀ ਹੈ। ਜਿਵੇਂ ਤੁਹਾਡੀ ਮਰਜ਼ੀ ਹੈ ਤੁਸੀਂ ਉਸੇ ਤਰ੍ਹਾਂ ਹੀ ਖਾ ਸਕਦੇ ਹੋ। ਇਹਦੇ ਵਿੱਚ ਚੌਲ ਵੀ ਹੈ, ਤੁਸੀਂ ਚਾਹੇ ਬਨਸਪਤੀ ਚੌਲ ਲੈ ਸਕਦੇ ਹੋ, ਇੱਕ ਖੀਰ ਵਾਲੇ ਆਪਣੇ ਦੇਸੀ ਚੌਲ ਆਉਂਦੇ ਹੁੰਦੇ ਨੇ, ਚਾਹੇ ਤੁਸੀਂ ਉਹ ਵੀ ਲੈ ਸਕਦੇ ਹੋ। ਪਰ ਆਪਾਂ ਸੇਲਾ ਰਾਈਸ ਲਿਆ ਸੀਗਾ, ਆਪਣੇ ਕੋਲ ਸੇਲਾ ਰਾਈਸ ਸੀਗਾ ਘਰੇ। ਹੁਣ ਆਪਣੀ ਖੀਰ ਕਾਫੀ ਹੱਦ ਤੱਕ ਰਿੱਝ ਚੁੱਕੀ ਆ। ਇਹਦੇ ਵਿੱਚ ਆਪਾਂ ਪੌਣਾ ਕੁ ਕੱਪ ਦੁੱਧ ਦਾ ਹੋਰ ਪਾ ਦੇਵਾਂਗੇ ਕਿਉਂਕਿ ਖੀਰ ਆਪਣੀ ਥੋੜੀ ਗਾੜੀ ਹੋ ਗਈ ਸੀਗੀ। ਇੱਥੇ ਆਪਾਂ ਟੋਟਲ 1 ਲੀਟਰ ਦੁੱਧ ਪਾਇਆ ਖੀਰ ਦੇ ਵਿੱਚ।
ਇਹਨੂੰ ਖੀਰ ਨੂੰ ਘੱਟੋ ਘੱਟ 15 ਤੋਂ 20 ਮਿੰਟ ਤੱਕ ਲੈ ਕੇ ਪਕਾਉਣਾ ਪੈਂਦਾ ਗਾ, ਫਿਰ ਇਹ ਸਹੀ ਹੁੰਦੀ ਆ। ਆਪਾਂ ਜਿਹੜੇ ਡਰਾਈ ਫਰੂਟਸ ਨੇ ਉਹ ਖੀਰ ਦੇ ਵਿੱਚ ਪਾ ਦਿੱਤੇ ਨੇ। ਇੱਥੇ ਆਪਾਂ ਜਿੰਨੇ ਚੌਲ ਲਏ ਸੀਗੇ ਓਨੀ ਹੀ ਆਪਾਂ ਇਹਦੇ ਵਿੱਚ ਖੰਡ ਪਾਉਣੀ ਆ। ਖੀਰ ਨੂੰ 5 ਮਿੰਟ ਤੱਕ ਹੋਰ ਪਕਾਉਣਾ ਆਪਾਂ। ਇਹ ਥੋੜੀ ਗਾੜੀ ਹੋ ਜੂਗੀ। ਖੀਰ ਦਾ ਆਪਣੀ ਦਾ ਕਲਰ ਚੇਂਜ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਖੀਰ ਬਣਾਉਣ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਨਾ। ਕਮੈਂਟ ਕਰਕੇ ਮੈਨੂੰ ਦੱਸਣਾ ਤੁਹਾਡੀ ਖੀਰ ਕਿਸ ਤਰ੍ਹਾਂ ਦੀ ਬਣੀ ਤੇ ਨਾਲ ਲੱਗਦਾ ਬੈਲ ਆਈਕਨ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੁਸੀਂ ਦੇਖ ਸਕਦੇ ਹੋ ਜੀ, ਖੀਰ ਆਪਣੇ ਬਣ ਕੇ ਰੈਡੀ ਹੋ ਚੁੱਕੀ ਆ। ਕਿੰਨੀ ਸੋਹਣੀ ਗਾੜੀ ਗਾੜੀ ਖੀਰ ਰੈਡੀ ਹੋਈ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ।